ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਦਿਖਾਵਾਂਗੇ, ਕੁਝ ਸੂਏ ਸਵਾਏ ਤੇ ਕੁਝ ਗੱਭਣਾਂ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਜਸਕਰਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ, ਠੀਕ ਠਾਕ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂਜੀ, ਵਧੀਆ, ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਜਸਕਰਨ ਸਿੰਘ ਹੈ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਲਾਗੇ ਲੋਪੋਕੇ ਚੋਗਾਵਾਂ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9592800635।
ਠੀਕ ਆ ਜੀ, ਤੇ ਬਾਈ ਇਧਰੋਂ ਕਰੀਏ ਸ਼ੁਰੂਆਤ।
ਹਾਂਜੀ। ਹਾਂਜੀ।
ਠੀਕ ਆ ਜੀ, ਦੱਸਿਓ ਪਹਿਲੇ ਨੰਬਰ ਤੇ ਝੋਟੀ ਆ, ਸੂਈ ਆ ਕਿ ਕਿਵੇਂ ਜੇ?
ਇਹ ਸੂਈ ਜੇ।
ਅੱਛਾ ਜੀ।
ਸੂਈ ਜੇ ਕੱਲ ਦੀ।
ਠੀਕ ਹੈ ਜੀ।
ਹਾਂਜੀ।
ਬਿਲਕੁਲ ਤਾਜੀ ਸੂਈ ਆ। ਲਓ ਜੀ, ਕੋਠੇ ਜਿੱਡੀ ਆ। ਬਾਈ, ਕਿੰਨਾ ਕੱਢਿਆ ਬੋਲਾ ਦੇਖੋ?
ਬੋਲਾ ਵੀ ਜੀ ਕੱਲ ਸ਼ਾਮੀ ਨੇ ਜੋਰ ਜਾ ਸੁੱਟੀ ਸੀ। ਹੁਣ 3-4 ਕਿਲੋ ਸਵੇਰੇ ਚੋਇਆ, 5 ਕਿਲੋ ਥੱਲੇ ਬੋਲਾ ਜੋ।
ਅੱਛਾ ਜੀ। ਅੱਛਾ ਜੀ।
ਹਾਂ, ਦੁੱਧ ਦਾ ਰਿਕਾਰਡ ਹੈਗਾ ਤੇ ਵੀ 14-15 ਕਿਲੋ ਪਿਛਲੇ ਸੂਏ ਦਿੱਤਾ।
ਠੀਕ ਆ।
ਐਰਕਾ ਸੂਆ ਐਰਕਾ ਦੂਜਾ ਜੇ।
ਸੂਆ ਕੀ? ਲਓ ਜੀ, ਦੂਜਾ ਸੂਆ ਤੇ ਜਵਾਕ ਆ ਕੀ ਆ ਗਿਆ ਮਗਰ?
ਜਵਾਕ ਮਗਰ ਕੱਟਾ ਜੇ, ਕੱਟਾ ਵੀ ਪਿਓਰ ਮੋਹਰਾ ਚ ਹੀ ਆ, ਵੇਖੋ ਇੱਕ ਵੀ ਵਾਲ ਨਹੀਂ, ਪੂਛ ਚਿੱਟਾ ਹੈਗਾ, ਸਾਰਾ ਕਾਲਾ ਆ।
ਠੀਕ ਆ, ਠੀਕ ਆ। ਲਓ ਜੀ, ਪਿਓਰ ਜੈਡ ਬਲੈਕ ਆ ਗਿਆ ਜੀ।
ਹਾਂ, ਬੱਚਾ ਤਗੜਾ ਤੇ ਮੈਂਹ ਵੀ ਸਾਰੀ ਕਾਲੀ।
ਠੀਕ ਹੈ, ਠੀਕ ਹੈ। ਲਓ ਜੀ, ਮਾਂ ਪੋਤੀ ਐਨ ਜੈਡ ਬਲੈਕ ਆ, ਪੂਛ ਤੱਕ ਉਹਦੇ ਵੀ ਵਾਲ ਕਾਲੇ ਤੇ ਇਹਦੇ ਵੀ।
ਹਾਂ, ਬਿਲਕੁਲ ਕਾਲੀ ਆ, ਵੇਖੋ ਸਾਰੀ ਚੰਗੀ। ਹਾਂ, ਸਾਂਭੀ ਸੁੰਭੀ ਚੰਗੀ ਆ।
ਤੇ 14 ਲੀਟਰ ਜਿਹੜਾ ਇਹਦਾ ਮਿਲਕ ਰਿਕਾਰਡ ਆ ਬਾਈ ਉਹਨੇ ਦੱਸ ਦੇ। ਬਾਕੀ ਖੋਲੋ ਬਾਈ ਜੀ, ਖੋਲ ਕੇ ਵਿਖਾਈਏ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਬਾਕੀ ਕੱਦ ਵਜਨ ਜਿਹੜਾ ਬਹੁਤ ਹੀ ਜ਼ਿਆਦਾ ਆ ਗਿਆ ਵਾ, ਤੇ ਜੰਮੀ ਪਲੀ ਵੀ ਬਹੁਤ ਹੀ ਜ਼ਿਆਦਾ ਤੇ ਪਿੱਠ ਪੁੜਾ ਵੀ ਬਹੁਤ ਹੀ ਚੰਗਾ ਵਾ। ਤੇ ਇਸ ਟਾਈਮ ਬਾਈ ਨੇ ਸਵੇਰੇ ਦੋ ਚਵਾਈਆਂ ਹੋਈਆਂ ਨਾ ਹਜੇ, ਹਨਾ?
ਹਾਂਜੀ, ਦੋ ਹੀ ਹੋਈਆਂ ਜੀ।
ਠੀਕ ਹੈ, ਠੀਕ ਹੈ। ਲਓ ਜੀ, ਦੋ ਚਵਾਈਆਂ ਹੋਈਆਂ ਜੀ ਤੇ ਤਿੰਨ ਰਾਤ ਨੂੰ ਚੋਇਆ ਤੇ ਪੰਜ ਦਿਨੇ ਬਾਈ ਕਹਿੰਦਾ ਕਿ ਚੋਇਆ। ਬਾਕੀ ਹਵਾਨੇ ਤੇ ਵੀ ਨਾੜਾਂ ਨੂੜਾਂ ਕਾਫੀ ਆ ਗਈਆਂ ਤੇ ਚੱਡਾ ਵੀ ਐਨ HF ਗਾਵਾਂ ਵਰਗਾ ਲੱਗਾ ਵਾ। ਲਾਗੇ ਤੋਂ ਵੀ ਜ਼ਰੂਰ ਦਿਖਾਉਂਦੇ ਆ। ਮਿਲਕ ਵੈਨ ਬਹੁਤ ਚੰਗੀ ਲੱਗੀ ਐਨ, ਪੈਪਾਂ ਲੱਗੀਆਂ ਪਈਆਂ। ਤੇ ਲਓ ਜੀ, ਕਰ ਸਕਦੇ ਚੈੱਕ ਤੁਸੀਂ ਚੱਡਾ ਚੁੱਡਾ ਤੇ ਆਹ ਵਾਲਾ ਜਵਾਕ ਆਪਾਂ ਪਹਿਲਾਂ ਵੀ ਦਿਖਾਇਆ ਸੀ। ਲਓ ਜੀ, ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਤੇ ਮਿਲਕ ਵੈਨ ਵੀ ਚੰਗੀ ਲੱਗੀ ਆ। ਤੇ ਇਹਦਾ ਹੁਣ ਪੁੱਛਦੇ ਆ ਬਾਈ ਨੂੰ ਵੀ ਕੀ ਰੇਟ ਕਰਨਾ। ਕੀ ਬਾਈ ਜੀ ਇਹਦਾ ਫਿਰ ਮੁੱਲ?
ਮੁੱਲ ਤੇ ਭਾਜੀ ਮੱਝ ਦੇ ਆਂਦੀ ਮੇਰਾ ਭਾਵੇਂ 2 ਲੱਖ ਮੰਗ ਲਾ, ਡੇਢ ਮੰਗ ਲਾ, ਚਲੋ ਆਪਾਂ ਮੁੱਲ ਜਾਇਜ਼ ਹੀ ਕਰਾਂਗੇ, ਜਾਇਜ਼ ਕਰਕੇ ਦੇ ਦੇਣੀ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਮੱਝ ਦਾ 1,20,000 ਰੁਪਈਆ।
ਅੱਛਾ ਜੀ।
ਹਾਂਜੀ।
ਹਾਂ ਨਾ।
ਹਾਂ ਨਾ, 1.15 ਹੀ ਦੇ ਦਾਂ।
ਹੋਰ ਕਰ ਦਈਏ ਥੋੜ੍ਹੇ ਜਿਹੇ, ਹੋਰ ਕਰ ਦਈਏ।
ਹਾਂਜੀ। ਮੈਂ ਇਹਦੇ ਹਿਸਾਬ ਨਾਲ ਗੁੰਜਾਇਸ਼ ਤੇ ਨਹੀਂ, ਚਲੋ ਤੁਹਾਡੀ ਹੁਣ ਆਖੀ ਵੀ ਨਹੀਂ ਮੋੜ ਸਕਦੇ, 2000 ਹੋਰ ਲੈਸ ਕਰ ਦਿੰਦੇ, 1.13 ਦੀ, 1.13 ਦੀ ਦੇ ਦਾਂ।
ਲਓ ਜੀ, 1.13 ਦੀ ਰਹਿ ਗਈ। 14 ਲੀਟਰ ਜਿਹੜਾ ਪਿਛਲੇ ਸੂਏ ਦਾ ਹੀ ਮਿਲਕ ਰਿਕਾਰਡ ਆ।
ਹਾਂਜੀ।
ਬਾਕੀ ਕੋਈ ਵੀਰ ਭਰਾ ਚੰਗੀ ਸੇਵਾ ਕਰ ਲੂ ਤੇ ਚੰਗਾ ਦੁੱਧ ਕੱਢੀ ਜਾਊਗੀ।
ਤੇ ਚੱਡਾ ਚੁੱਡਾ ਜਿਹੜਾ ਬਹੁਤ ਜ਼ਿਆਦਾ ਸਫਾਈਆਂ ਇਹ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਵੀਰ ਜੀ, ਇਹ ਵੀ ਦੂਜਾ ਸੂਆ ਝੋਟੀ ਸੂਈ ਜੇ।
ਅੱਛਾ ਜੀ।
ਇਹ ਵੀ ਕੱਲ੍ਹ ਹੀ ਸੂਈ ਆ। ਇਹ ਕੱਲ੍ਹ ਸ਼ਾਮਾਂ ਦੀ ਸੂਈ ਆ।
ਠੀਕ ਹੈ ਜੀ।
ਇਹਦੇ ਮਗਰ ਕੱਟੀ ਬਹੁਤ ਹੀ ਕਮਾਲ ਦੀ ਵੇਖੋ ਨੀਲੀ ਦੀ।
ਅੱਛਾ ਜੀ। ਲਓ ਜੀ, ਨੀਲੀ ਰਾਵੀ ਦੀ ਕੱਟੀ ਆ ਗਈ ਆ ਮਗਰ, ਫੀਮੇਲ ਕਾਫ, ਬਿਲਕੁਲ ਤਾਜ਼ੇ ਤੇ ਜਵਾਕ ਬਹੁਤ ਹੀ ਪਲੇ ਪਲੇ ਦਿੱਤੇ ਆ।
ਹਾਂ, ਬਿਲਕੁਲ ਕੱਟੀ ਵੇਖੋ। ਆਹ ਵੇਖੋ ਗਿੱਲਾ ਨਾੜੂ।
ਨਾੜੂ ਵੀ ਬਿਲਕੁਲ ਨਾਲ ਹੀ ਆ, ਚੈੱਕ ਕਰ ਸਕਦੇ ਤੁਸੀਂ।
ਹਾਂ, ਬਿਲਕੁਲ ਗਿੱਲਾ ਨਾੜੂ ਆ ਜੇ। ਕੱਲ੍ਹ ਸ਼ਾਮੀ ਸੂਈ ਤੇ ਕੱਟੀ ਚੰਗੀ ਤਗੜੀ ਪਲੀ ਆ।
ਸਾਰੀਆਂ ਨਿਸ਼ਾਨੀਆਂ ਕਰਮ ਵਾਲੀ ਦੇ ਵਿੱਚ ਆ ਗਈਆਂ ਵਾ।
ਇਹ ਵੀ ਪਿਓਰ ਮੋਹਰਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਮਾਂ ਜਿਹੜੀ ਮੋਹਰਾ ਨਸਲ ਦੇ ਤੇ ਜਵਾਕ ਜਿਹੜਾ ਨੀਲੀ ਦਾ ਆ ਗਿਆ।
ਇਹ ਥਣ ਚੱਡੇ ਦੀ ਇਹਦੇ ਥੱਲੇ ਵੀ 8 ਕਿਲੋ ਬੋਲਾ ਹੋਣਾ ਜੇ।
ਇੱਕੋ ਬਾਈ ਕਿੰਨਾ ਕੱਢਿਆ ਬੋਲਾ? ਅੱਛਾ ਜੀ।
ਹਾਂ, ਚੋਣ ਚਵਾਈ ਦੀ ਬਹੁਤ ਸਾਫ਼ ਹੈ, ਕੱਲ੍ਹ ਸ਼ਾਮੀ ਸੂਈ ਆ।
ਅੱਛਾ ਜੀ।
ਬੇਲ ਲੰਬਾਈ ਵੇਖੋ ਝੋਟੀ ਦੀ ਕਿੰਨੀ ਹੈ। ਹਾਂ, ਲੰਬਾਈ ਵੇਖ, ਕੱਦ ਕੁੱਦ ਵੀ ਚੰਗਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਵੇਲ ਵੂਲ ਜਿਹੜਾ ਬਹੁਤ ਹੀ ਲੰਮੀ ਆ ਗਈ ਆ ਤੇ 8 ਲੀਟਰ ਦੇ ਆਸ-ਪਾਸ ਜਿਹੜਾ ਅਜੇ ਬੌਲਾ ਵਾ।
ਹਾਂਜੀ,
ਤੇ ਖੋਲ ਦੋ ਬਾਈ ਜੀ, ਇਹ ਵੀ ਖੋਲ ਕੇ।
ਦੁੱਧ ਇਹਦਾ ਵੀ ਰਿਕਾਰਡ 12 ਕਿਲੋ ਦਾ ਹੈਗਾ ਜੀ।
ਅੱਛਾ ਜੀ, ਪਹਿਲਾਂ ਦਾ।
ਹਾਂ, ਪਹਿਲਾਂ 12 ਕਿਲੋ ਦਾ ਰਿਕਾਰਡ ਹੈਗਾ।
ਠੀਕ ਹੈ, ਠੀਕ ਹੈ। ਲਓ ਜੀ, 12 ਲੀਟਰ ਦਾ ਮਿਲਕ ਰਿਕਾਰਡ ਇਹਦਾ ਪਿਛਲੇ ਸੂਏ ਦਾ। ਤੇ ਸੂਬਿਆਂ ਦੇ ਹਿਸਾਬ ਨਾਲ ਸੇਵਾ ਕਰੀਏ ਤੇ ਦੁੱਧੋਂ ਕਰਮ ਵਾਲੀਆਂ ਵੱਧ ਹੀ ਜਾਂਦੀਆਂ ਵਾ। ਬਾਕੀ ਕੱਦ ਵਜਨ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਕਰਮ ਵਾਲੀ ਨੂੰ, ਐਨ ਕੱਲਾ ਕੱਲਾ ਲੱਗਾ ਵਾ। ਕਰੋ ਜੀ ਚੈੱਕ। ਕੋਈ ਫੇਸ ਕੋਈ ਕਰ ਲਿਓ ਜੇ 2 ਮਿੰਟ ਬੰਦ ਹੀ ਕਰੋ, ਕਰ ਲਓ 2 ਮਿੰਟ। ਲਓ ਜੀ, ਲਾਗੇ ਤੋਂ ਜ਼ਰੂਰ ਚੈੱਕ ਕਰਾਉਣੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਤੇ ਕੱਦ ਵਜਨ ਦੀ ਇਹ ਵੀ ਚੰਗੀ ਆ। ਤੇ ਪਿੱਛੇ ਨੀਲੀ ਰਾਵੀ ਦਾ ਆ ਗਿਆ ਜੀ ਜਵਾਕ, ਫੀਮੇਲ ਕਾਫ ਜੇ।
ਕੱਟੀ।
ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੀ, ਪਿਓਰ ਆ ਗਈ ਆ ਕਰਮ ਵਾਲੀ। ਚਲੋ ਚੰਗੀ ਕੋਈ ਸੇਵਾ ਕਰੂ ਭਰਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ 85,000 ਰੁਪਇਆ ਕਰ ਲਈਏ ਇਹਦਾ।
ਅੱਛਾ ਜੀ।
ਹਾਂਜੀ, 80,000 ਦੀ ਦੇ ਦਈਏ।
ਨਹੀਂ ਕਰੀਏ ਜਾਇਜ਼ ਆ, ਕਰ ਦਈਏ 80 ਤੋਂ ਅੰਦਰ, 80 ਤੋਂ ਅੰਦਰ ਕਰ ਦਈਏ।
ਹਾਂਜੀ, ਇਹ ਭਾਜੀ 75,000 ਦੀ ਹਾਂ ਹੀ ਦੇ ਦਾਂਗੇ।
ਲਓ ਜੀ, ਬਿਲਕੁਲ ਤਾਜੀ ਸੂਈ 75,000 ਦੀ। ਤੇ ਲਓ ਬਾਈ, ਅੱਗੇ ਵੀਡੀਓ ਬਾਈ ਦੀਆਂ ਪਾਉਂਦੇ ਤੇ ਰੇਟ ਬਿਲਕੁਲ ਜਾਇਜ਼ ਪਾਉਂਦਾ ਵਾ ਬਾਈ।
ਆ ਨਾ ਕੋਈ ਵੀਰ ਭਰਾ ਉਦਾਂ ਹੀ ਲੱਤ ਮਾੜੀ ਜੀ ਭਾਰੀ ਰੱਖਦੀ ਆ।
ਅੱਛਾ ਜੀ।
ਹਾਂ, ਉਦਾਂ ਹੀ ਕਈ ਵਾਰੀ ਕਿਸੇ ਜਮਾਂਦਰੂ ਹੁੰਦਾ, ਨਿੱਕੀ ਹੁੰਦੀ ਆ ਨਾ, ਕੋਈ ਵੀਰ ਭਰਾ ਆਖੇ ਵੀ ਕੋਈ ਸੱਟ ਆ।
ਠੀਕ ਹੈ, ਠੀਕ ਹੈ। ਲਓ ਜੀ, ਸਾਡਾ ਵੀ ਧਿਆਨ ਨਹੀਂ ਪਿਆ, ਬਾਈ ਨੇ ਬਹੁਤ ਹੀ ਵਧੀਆ ਕੀਤਾ ਜਿਹੜਾ ਆਪ ਦੱਸ ਦਿੱਤਾ।
ਹਾਂ, ਸੱਟ ਆ ਵੇਖੋ, ਕਦੇ ਕੋਈ ਹੋਰ ਚ ਕੋਈ ਚੱਕਰ ਨਹੀਂ ਹੈਗਾ ਮੈਨੂੰ।
ਬਾਕੀ ਚਤੋਰਾ ਤਾਰਾ ਤੁਹਾਨੂੰ ਦਿਖਾਤਾ, ਚੰਗਾ ਵਾ।
ਹਾਂ, ਬਿਲਕੁਲ ਬਿਲਕੁਲ ਚੰਗਾ। ਕੋਈ ਨਿੱਕੀ ਹੁੰਦੀ ਨੇ ਮਾਸਾ ਕਿਸੇ ਵੇਲੇ ਕੋਈ ਉਦਾਂ ਹੀ ਲੱਤ ਭਾਰੀ ਰੱਖਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਵੇਖਣ ਨੂੰ ਚਲੋ ਸਾਡਾ ਵੀ ਨੀ ਧਿਆਨ ਪਿਆ, ਚਲੋ ਬਹੁਤ ਹੀ ਚੰਗੀ ਗੱਲ ਜਿਹੜਾ ਤੁਸੀਂ ਦੱਸ ਦਿੱਤਾ ਆਪ ਹੀ।
ਹਾਂ, ਬਸ ਬਸ, ਬਿਲਕੁਲ ਬਿਲਕੁਲ।
ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ ਮੈਂਹ?
ਤੀਜੇ ਨੰਬਰ ਤੇ ਇਹ ਢਾਲੀ ਜੇ।
ਹਾਂਜੀ।
ਆਂਦੇ ਮੇਰੇ ਢਾਲੀ ਤੇ ਦੁੱਧ ਦੀ ਗੱਲ ਹੀ ਇਹ ਉਹ ਗੱਲ ਜੇ ਇਹਦੀ ਦੁੱਧ ਦੀਆਂ ਲਹਿਰਾਂ ਹੀ ਜੇ ਮਾਏ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਵੀ ਸੂਈ ਆ।
ਇਹ ਵੀ ਸੂਈ ਆ?
ਇਹ ਥੱਲੇ ਦੁੱਧ ਤੇ ਹੋਊਗਾ 12 ਕਿਲੋ ਹੀ, ਪਰ ਦਾਂਗੇ 10 ਕਿਲੋ ਦੱਸ ਗਈ।
ਲਓ ਜੀ, ਇਹ ਵੀ ਸੂਈ ਆ ਢਾਲੀ। ਅੱਛਾ ਜੀ।
ਕਿਉਂ ਘਰ ਦੀ ਉਹਨਾਂ ਦੀ ਜੰਮੀ ਪਲੀ ਮੈਂਹ ਹੀ ਉੱਪਰ ਥਾਂ ਆਣ ਕੇ ਦਿਹਾੜੀ ਦੋ ਦਿਨ ਲੱਪਾ ਵੀ ਡੰਗਰ ਲਾ ਜਾਂਦਾ।
ਠੀਕ ਹੈ, ਠੀਕ ਹੈ, ਠੀਕ। ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਤੇ ਇਹਦੇ ਪਿੱਛੇ ਜਵਾਕ ਬਾਈ ਜੀ?
ਹਾਂਜੀ, ਇਹਦੇ ਮਗਰ ਆ ਕੱਟੀ ਜੇ, M29 ਦੀ ਕੱਟੀ ਜੇ, ਬੜੀ ਰੀਝ ਨਾਲ ਉਹਨੇ ਵੀਰ ਨੇ ਸਾਂਭੀ ਛੋਟਾ ਜਿਹਾ।
ਠੀਕ ਹੈ, ਠੀਕ ਹੈ। ਲਓ ਜੀ, ਫੀਮੇਲ ਕਾਫ M29 ਦੀ ਆ ਗਈ ਜੇ ਤੇ ਚੰਗੇ ਰਿਕਾਰਡ ਆ।
ਆ ਬੜੀ ਰੀਝ ਨਾਲ ਵੇਖੋ, ਨੁੱਕਰ ਨਿੱਕੀ ਨੂੰ ਵਿਚਾਰੀ ਨੂੰ ਜੰਮਦੀ ਨੂੰ ਪਾਇਆ।
ਬਾਕੀ M29 ਨਾਲ ਘਰ ਘਰ ਹੀ ਜਿਹੜਾ ਸੀਮਨ ਜਿਹੜੇ ਤਿਆਰ ਹੋ ਗਏ ਆ ਪਸ਼ੂ।
ਹਾਂਜੀ,
ਇਹਦੇ ਕੋਲ ਬਈ ਇਸ ਟਾਈਮ 10।
10 ਕਿਲੋ ਦੱਸ ਕੇ ਦਾਂਗੇ ਦੁੱਧ, 12 ਕਿਲੋ ਫੇਰ ਤੇ ਜੇ ਚੌਥੇ ਦਿਨ ਓਨਾ ਹੀ ਕਰ ਜੂਗੀ।
ਅੱਛਾ ਜੀ।
ਆਣ ਕੇ ਮੈਂ ਨੇ ਦਿਹਾੜੀ ਕੇ ਲੱਪਾ ਲਾ ਲਿਆ ਵਾ। ਹਾਂ, ਉਹਨਾਂ ਦੇ ਘਰ ਦੀ ਜੰਮੀ ਪਲੀ ਮੱਝ ਸੀ।
ਠੀਕ ਆ, ਠੀਕ ਆ ਜੀ।
ਲਓ ਜੀ, ਢਾਲੀ ਆ ਗਈ ਤੇ ਕੱਦ ਕੁੱਦ ਜਿਹੜਾ ਇਹਦਾ ਵੀ ਚੰਗਾ, ਬਾਕੀ ਥੋੜਾ ਜਿਹਾ ਲਿੱਸਾਪਣ ਜ਼ਰੂਰ ਰੱਖਦੀ ਆ
ਹਾਂ, ਦੁੱਧ ਦੀਆਂ ਵੱਡੀਆਂ ਮਈਆਂ ਨੂੰ ਫੇਲ ਕਰੀ ਜਾਂਦੀ ਆ।
ਤੇ ਸਹਿ ਵੀ ਸਿੰਗਲ ਹੱਡੀ ਹੈ। ਚਲੋ ਜਿਹੜਾ ਪਸ਼ੂ ਤੁਰਿਆ ਵਾ ਉਹ ਦੁੱਧ ਉਹਨੇ ਹੀ ਕੱਢਣਾ ਹੁੰਦਾ ਵਾ। ਤੇ ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਤੇ ਨੀਲੀ ਦਾ ਪੱਖ ਰੱਖਦੀ ਹੈ ਕਰਮ ਵਾਲੀ। ਇਹ ਬਈ ਸੂਆ ਕਿੰਨਵਾਂ ਸੂਈ ਆ?
ਇਹ ਸੂਆ ਤੀਜਾ ਸੂਈ ਜੇ।
ਠੀਕ ਆ। ਲਓ ਜੀ, ਇਹ ਸੂਆ ਤੀਸਰਾ ਸੂਈ ਜੇ ਕਰਮ ਵਾਲੀ।
ਹਾਂਜੀ,
ਬਾਈ ਨੇ 12 ਲੀਟਰ ਜਿਹੜਾ ਚੋ ਕੇ ਲਿਆਂਦਾ ਸੀ ਤੇ ਇਸ ਟਾਈਮ ਥੋੜਾ ਜਿਹਾ ਬਾਈ ਕਹਿੰਦਾ ਕਿ ਦਿਲ ਦੁਲ ਘੱਟ ਲੱਗਾ ਇਹਦਾ, ਪੱਠੇ ਪੁੱਠੇ ਨੇ ਉਹ ਜਿਹੇ ਖਾਦੇ ਤੇ 10 ਲੀਟਰ ਦੀ ਫੁੱਲ ਗਰੰਟੀ ਆ ਬਾਈ ਵੱਲੋਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ। ਇਧਰਲੀ ਸਾਈਡ ਤੋਂ ਵੀ ਤੁਸੀਂ ਵੇਖ ਸਕਦੇ ਜੇ। ਕਰੋ ਜੀ ਚੈੱਕ।
ਮੈਂ ਚਾਰੇ ਥਣ ਇੱਕੋ ਜਿਹੇ ਕਰ ਦਿੰਦੀ ਪਸਮਾ ਕੇ।
ਠੀਕ ਹੈ, ਠੀਕ ਹੈ। ਇਹਦਾ ਬਾਈ ਮੁੱਲ ਫਿਰ?
ਇਹਦਾ ਮੁੱਲ ਚਲੋ ਮੈਂ ਥੋੜੀ ਜਿਹੀ ਦਿੱਤੀ ਆ ਤੇ ਉਦਾਂ ਤਾਂ ਮੈਂ ਜਿੱਡੀ ਕੱਦ ਕਾਠ ਵਾਲੀ, ਜਿੱਡੇ ਦੁੱਧ ਨੂੰ ਮੈਂ ਚੱਲਣ ਵਾਲੀ, ਮੈਂ ਤਾਂ 90,000 ਵਾਲੀ ਆ, ਪਰ ਆਪਾਂ ਚਲੋ ਜਾਇਜ਼ ਹੀ ਕਰ ਦਾਂਗੇ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਹਾਂ, ਇਹ 75,000 ਦੀ ਦੇ ਦਈਏ।
75 ਦੀ ਨਹੀਂ ਕਰੀਏ ਮਾਣ ਕਰੀਏ।
ਹਾਂਜੀ ਹਾਂਜੀ, ਇਹ ਪੂਰੇ 70 ਦੀ ਆਣਾ ਜੀ।
ਲਓ ਜੀ, ਪੂਰੇ 70,000 ਦੀ।
ਹਾਂ, ਪੂਰੇ 70 ਦੀ ਆਣਾ।
ਇਹ ਵੀ ਬਿਲਕੁਲ ਤਾਜੀ ਸੂਈ ਹੈ ਕਰਮ ਵਾਲੀ।
ਹਾਂ,
ਚਲੋ ਕੋਈ ਸਾਂਭ ਕਰੂਗਾ ਤਾਂ ਦੁੱਧ ਫੇਰ ਚਲੋ 12 ਤੋਂ ਵੀ ਪਲੱਸ ਹੋ ਸਕਦੀ ਆ।
ਦੁੱਧ ਬੜਾ ਆ, ਬਾਲਟੀ ਡੱਕ ਕੇ ਨਤਾਰ ਕੇ ਥੱਲੇ ਉੱਠੂਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੌਥੇ ਨੰਬਰ ਤੇ ਆ ਗਿਆ ਜੀ ਨੀਲੀ ਰਵੀ ਦਾ ਨਗੀਨਾ। ਬਾਈ ਇਹ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਸੂਣਾ, ਵੇਖਣ ਨੂੰ ਪਹਿਲਾਂ ਨਹੀਂ ਲੱਗਦੀ ਝੋਟੀ, ਪਰ ਸੂਆ ਦੂਜਾ ਸੂਗੀ ਹੁਣ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕਾਟਰ ਕੁੱਟ ਜਿਹੜਾ ਟੇਢਾ ਰੱਖਦੀ ਆ ਤੇ ਕਿੰਨਾ ਟਾਈਮ ਲਾਜੂ ਅਜੇ?
ਇਹ ਤਿਆਰ ਹੀ ਆ, 2 ਦਿਨ ਖੜ ਸਕਦੀ, 3 ਦਿਨ ਵੀ ਖੜ ਸਕਦੀ ਹੈ, ਪਰ ਝੋਟੀ ਸਾਰੀ ਪਛਾਣ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ, ਤੇ ਸੂਲ ਤੱਕ ਚੱਡਾ ਲਾ ਜੂਗੀ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ।
ਹਾਂ, ਵੇਖੋ ਕਿੱਦਾਂ ਤਿਆਰ ਹੋਣ ਡਈ ਝੋਟੀ, ਪਛਾਣ ਪੂਰੀ ਬੈਕ ਆਊ ਝੋਟੀ। ਪੂਰੀ ਕੱਦ ਵੇਖੋ ਕਿੱਥੇ ਜਾਣ ਡਿਆ ਝੋਟੀ।
ਇਹਦਾ ਬਾਈ ਕਿੰਨਾ ਕੁ ਰਿਹਾ ਰਿਕਾਰਡ ਪਹਿਲੇ ਤੇ ਸੂਏ?
ਇਹਦਾ 12 ਕਿਲੋ ਦਿੱਤਾ ਜਿਹਨੇ ਵੀ ਪਹਿਲੇ ਸੂਏ।
ਅੱਛਾ ਜੀ। ਲਓ ਜੀ, ਇਹਨੇ ਵੀ 12 ਲੀਟਰ ਜਿਹੜਾ ਦੁੱਧ ਭਰਿਆ ਵਾ ਪਹਿਲੇ ਹੀ ਸੂਏ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਇਹਦਾ ਵੀ ਆ ਗਿਆ ਵਾ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਅਜੇ ਨਵੀਂ ਝੋਟੀ ਆ।
ਕੱਦ ਕਾਠ ਵੇਖੋ ਕਿੱਥੇ ਜਾਂਦੀ ਝੋਟੀ।
ਕਰੋ ਜੀ ਚੈੱਕ। ਬਾਕੀ ਕਹਿਣ ਨੂੰ ਥਣਾਂ ਦੇ ਹਿਸਾਬ ਨਾਲ ਪਹਿਲਣ ਵੀ ਲੱਗਦੀ, ਬਾਕੀ ਚਲੋ ਚੰਗੀ ਗੱਲ ਹੈ ਤੁਸੀਂ ਦੂਜਾ ਦੱਸਿਆ ਤੇ।
ਹਾਂ,
ਕਰੋ ਜੀ ਚੈੱਕ।
ਥੱਲਿਓਂ ਚੰਗੀ ਝੋਟੀ ਤਿਆਰ ਹੋ ਗਈ, 2 ਦਿਨ ਲੈ ਗਈ ਨਾ ਚੰਗਾ ਖੱਬੇ ਦਾ ਚੰਗਾ ਲਾ ਦੂ।
ਬਣ ਜਾਣਾ, ਬਣ ਜਾਣਾ ਜੇ। ਢਿੱਲਾਂ ਢੁੱਲਾਂ ਜਿਹੜੀਆਂ ਕਰੂ ਕਵਰ ਸਾਰੀ ਕਰਮ ਵਾਲੀ ਤੇ ਪਿਓਰ ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਆ ਗਈਆਂ ਵਾ।
ਲੈ
ਟੇਢਾ ਕੱਟ ਤੇ ਮਣਕੀ ਅੱਖ, ਕਰੋ ਜੀ ਚੈੱਕ। ਬਾਕੀ ਲਾਗੇ ਤੋਂ ਵੀ ਜ਼ਰੂਰ ਚੈੱਕ ਕਰਾਉਂਦੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਤੇ ਗਿੱਠ ਗਿੱਠ ਤੇ ਲੱਗਾ ਪਿਆ ਵਾ। ਇਹਦਾ ਬਾਈ ਮੁੱਲ ਫਿਰ
ਦੇ ਦਈਏ ਝੋਟੀ 1.25 ਲੱਖ ਦੀ ਮੈਂ ਨਾ ਵੀ।
1.25 ਲੱਖ ਦੀ।
ਹਾਂਜੀ,
ਇਹ ਜਾਇਜ਼ ਕਰੀਏ ਜਾਇਜ਼।
ਹਾਂਜੀ, ਝੋਟੀ ਦੇ ਲੱਖੋਂ ਬਾਹਰ ਵੇਚਣ ਲਈ ਆ, ਪਰ ਆਪਾਂ ਅੰਦਰ ਹੀ ਦੇ ਦਾਂਗੇ।
ਲੱਖੋਂ ਅੰਦਰ?
ਹਾਂਜੀ।
ਕਮਾਲ ਹੋ ਗਈ ਹੈ ਨਾ।
ਹਾਂ, ਕਮਾਲ, ਆਪਾਂ ਦੇ ਜੀ ਦੇ ਦੇਣੀ ਹੈ।
ਠੀਕ ਹੈ ਜੀ।
ਹਾਂਜੀ, ਇਹਦਾ 2000 ਰੁਪਏ ਛੱਡ ਦਾਂਗੇ ਲੱਖ ਚੋਂ, 98,000 ਦੀ।
ਕਿੰਨਾ? 98 ਕਰੀਏ ਥੋੜਾ ਜਿਹਾ?
ਹਾਂਜੀ, ਚਲੋ ਵੇਖ ਲਓ, ਮੈਨੂੰ ਪਹਿਲਾਂ ਪਤਾ ਹੁੰਦਾ ਤੁਸੀਂ ਕਰਨਾ, ਮੈਂ ਪਹਿਲਾਂ ਹੀ ਲੱਖੋਂ ਬਾਹਰ ਮੰਗਣਾ।
ਕਰ ਦਈਏ ਥੋੜਾ ਜਿਹਾ? ਅੱਛਾ
ਚਲੋ ਕਰ ਲਓ, ਕੋਈ ਨਹੀਂ, ਤੁਹਾਨੂੰ ਨੀ ਨਾਰਾਜ਼ ਕਰਾਂ। ਦੱਸੋ।
ਨਹੀਂ, ਚਲੋ ਫਿਰ ਦੱਸ ਦਿਓ ਜਿੱਥੇ ਕਿ ਹੁਣ ਹਾਂ ਨਹੀਂ ਕਰਨੀ ਹੈ।
ਇਹ ਹਾਂ ਨਾ ਹੀ ਝੋਟੀ 95,000 ਦੀ ਹੋਣੀ ਹੈ,
ਲਓ ਜੀ, 95,000 ਦੀ ਬਿਲਕੁਲ ਜਾਇਜ਼ ਮੁੱਲ ਆ।
ਪਰ ਐਡੇ ਵੱਡੇ ਕੱਟ।
ਪਿਓਰ ਨੀਲੀ ਰਾਵੀ ਦਾ ਨਗੀਨਾ, ਕੱਦ ਵਜਨ ਵੀ ਚੰਗਾ ਵਾ।
ਹਾਂਜੀ,
ਤੇ ਚਲੋ ਬਾਕੀ ਅੱਗੇ ਸਾਂਭ ਆ ਕੋਈ ਵੀਰ ਭਰਾਵਾਂ ਦੀ।
ਹਾਂ, ਬਸ ਬਸ।
ਪਹਿਲੇ ਸੂਏ ਦਾ 12 ਲੀਟਰ ਜਿਹੜਾ ਮਿਲਕ ਰਿਕਾਰਡ ਰਿਹਾ ਵਾ ਕਰਮ ਵਾਲੀ ਦਾ। ਤੇ ਬਾਈ ਆ ਐਂਡ ਤੇ ਕਿਵੇਂ ਆ ਗਈ?
ਐਂਡ ਤੇ ਇਹ ਵੀ ਤੀਜਾ ਸੂਆ ਮੈਂ, ਇਹ ਵੀ ਪਿਓਰ ਮੋਹਰਾ ਜੇ। ਆਪਣੇ ਕੋਲ ਕਰਮ ਵਾਲੀਆਂ ਜਿੰਨੀਆਂ ਅੱਜ ਮੋਹਰਾ ਦੀਆਂ ਸਾਰੀਆਂ ਇੱਕ ਰੰਗ ਹੀ ਕਾਲੀਆਂ ਨੇ, ਇਹਦੀ ਵੀ ਇੱਕ ਵਾਲ ਨਹੀਂ ਜੇ ਪੂਏ ਚਿੱਟਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਸਾਰੀਆਂ ਚੰਗੀਆਂ ਵਾ।
ਤੇ ਇਹ ਵੀ ਮੈਂ ਪੂਰੀ ਤਿਆਰ ਹੋਣ ਡਈ, ਵੇਖੋ ਕਿੰਨਾ ਇਹ ਲੈ ਜਾਣੇ ਨੇ 4-5 ਦਿਨ।
ਠੀਕ ਹੈ ਜੀ। ਕਿੰਨਾ ਟਾਈਮ ਲੱਗ ਜੂਗਾ ਤੁਹਾਡੇ ਹਿਸਾਬ ਨਾਲ? ਠੀਕ ਆ, ਉਹ ਜਿਹੇ ਪੁੜੇ ਪਾੜੇ ਹੋਣੇ ਨਾ।
ਹਾਂ, ਪਰ ਲੇਵਾ ਖੁੱਲਾ ਬਣਾ ਜੂ ਸਾਰਾ ਇਹ।
ਇਹ ਸੂਆ?
ਸੂਆ ਇਹਦਾ ਤੀਜੇ ਸੂਏ ਸੂਗੀ ਯਾਰਕਾਂ।
ਠੀਕ ਹੈ। ਲਓ ਜੀ, ਸੂਆ ਤੀਸਰਾ ਸੂਆ। ਇਹਦਾ ਕਿੰਨਾ ਕੁ ਮਿਲਕ ਰਿਕਾਰਡ ਰਿਹਾ?
ਇਹਦਾ ਵੀ 12-13 ਕਿਲੋ ਦਾ ਜੇ।
ਠੀਕ ਹੈ, ਠੀਕ ਹੈ ਜੀ। ਤੇ ਖੋਲ ਦਿਓ ਬਾਈ।
ਜਿਹੜੇ ਹਿਸਾਬ ਨਾਲ ਲੇਵਾ ਬਣਾਉਣ ਡਈ, ਭਾਵੇਂ 14 ਵੀ ਦੱਸ ਦਈਏ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵੀ ਦਿਖਾ ਦਈਏ। ਬਾਕੀ ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਜੇ ਪਈਆਂ ਵਾ ਕਰਮ ਵਾਲੀ ਦੇ। ਤੇ ਇਹਨੇ ਵੀ 12-13 ਲੀਟਰ ਜਿਹੜਾ ਪਿਛਲੇ ਸੂਬੇ ਦਾ ਮਿਲਕ ਰਿਕਾਰਡ ਇਹਦਾ। ਤੇ ਕੱਦ ਵਜਨ ਜਿਹੜਾ ਇਹਦਾ ਵੀ ਆ ਗਿਆ, ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ। ਤੇ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਕਾਫੀ ਆ ਗਈਆਂ ਵਾ।
ਚੰਗੀ ਮੈਂ ਅੱਗ ਵਜੇ ਚੰਗਾ ਜੀ।
ਕਰੋ ਜੀ ਚੈੱਕ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਹੈ ਵੀ ਜੈਡ ਬਲੈਕ ਆ। ਤੇ ਚਲੋ ਕਿਸੇ ਵੀਰ ਭੈਣ ਜੇ ਕੋਈ ਚੰਗਾ ਸੀਮਨ ਭਰਾਇਆ ਤੇ ਚੰਗਾ ਜਵਾਕ ਕੱਢ ਜਾਣਾ ਨੇ ਕਰਮ ਵਾਲੀ ਨੇ। ਬਾਕੀ ਪੱਟਾਂ ਪਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ, ਚੈੱਕ ਕਰ ਸਕਦੇ ਤੁਸੀਂ। ਹਜੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਮੈਂ ਚਲੋ ਇਹ ਵੀ ਤਿਆਰ ਹੋ ਗਈ, ਇਹ ਵੀ 80-95 ਹਜ਼ਾਰ ਦੀ ਵੇਚਣ ਵਾਲੀ ਹੈ ਮੱਝ।
ਅੱਛਾ ਜੀ,
ਹਾਂ, ਪਰ ਆਪਾਂ ਚਲੋ ਹੁਣ 2-4 ਦਿਨ ਪਏ ਆ ਸਾਹਮਣੇ ਰੈਡੀ ਕਰ 80 ਜਾਂ 2 ਛੱਡ ਦਈਏ।
ਜਾਇਜ਼ ਹੀ ਕਰ ਦਈਏ, ਜਾਇਜ਼। ਚਲੋ ਸਾਂਭ ਛੱਡ ਦਈਏ ਪੂਰੀ ਫੁੱਲ। ਨਹੀਂ ਕਰੀਏ ਹੋਰ, ਕਰੀਏ ਜਾਇਜ਼।
ਹਾਂਜੀ, ਇਹ ਵੀ 75,000 ਦੀ ਦੇ ਦਈਏ।
75 ਦੀ ਹੈਗੀ ਨਹੀਂ ਜੱਸ ਕੋਈ?
ਹਾਂਜੀ ਹਾਂਜੀ, ਤੇ ਹੋਰ 2 ਛੱਡ ਦਾਂਗੇ, 73 ਦੀ ਦੇ ਦਾਂਗੇ।
ਹੈਗੀ ਕੋਈ 73 ਦੀ? ਠੀਕ ਆ। ਲਓ ਜੀ, 73 ਤੇ ਹਜ਼ਾਰ ਦੀ ਬਿਲਕੁਲ ਹੀ ਇਹਦਾ ਵੀ ਜਿਹੜਾ ਭਾਅ ਵੀਰ ਨੇ ਪਾਤਾ, ਬਿਲਕੁਲ ਨਾਰਮਲ ਰੇਟ ਪਾਤਾ ਵਾ। ਪਸ਼ੂ ਬਾਈ ਦੇ ਕੋਲ ਚੰਗੇ ਆ, ਤੇ ਕੁਝ ਸੂਏ ਆ ਤੇ ਕੁਝ ਗੱਭਣਾਂ ਤਿਆਰ ਆ। ਤੇ ਕਹਿਣਾ ਬਾਈ ਜੀ ਕੁਝ?
ਗਹਿਣਾ ਬਸ ਇਹੋ ਹੀ, ਸੂਈਆਂ ਆਈਆਂ ਆਪਣੀਆਂ ਸੂ ਕੇ ਲਓ ਤੇ ਕੱਪੜਾ ਤੇ ਕੇ ਲਓ ਭਰਾ ਕਰਕੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਬਾਈ ਕਹਿੰਦਾ ਜੀ ਜਿਹੜੀਆਂ ਸੂਈਆਂ ਆਪਣੀਆਂ ਚਵਾ ਕੇ ਲੈ ਜਾਓ ਤੇ ਜਿਹੜੀਆਂ ਗੱਭਣਾਂ ਆਪਣੀਆਂ ਤਿੱਪ ਕੇ ਲੈ ਜਾਓ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।